ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਯੂਨਾਈਟਿਡ ਪੋਸਟ, ਮੈਂ ਸਤਪਾਲ। ਲੁਧਿਆਣਾ ਵਿੱਚ ਜਿੱਥੇ ਲੋਹੜੀ ਦਾ ਤਿਉਹਾਰ ਨੇੜੇ ਆਉਣ ਵਾਲਾ, ਉੱਥੇ ਹੀ ਅੱਜ ਤੁਸੀਂ ਦੇਖ ਸਕਦੇ ਹੋ ਦਰੇਸੀ ਗਰਾਊਂਡ ਵਿੱਚ ਪਹੁੰਚੇ ਹਾਂ, ਜਿੱਥੇ ਡੋਰ ਤਿਆਰ ਕੀਤੀ ਜਾਂਦੀ ਆ। ਬਿਲਕੁਲ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗਾ ਕਿ ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੋ ਡੋਰ ਹੈ ਉਹ ਤਿਆਰ ਕੀਤੀ ਜਾ ਰਹੀ ਆ। ਸਾਡੇ ਨਾਲ ਭਾਈ ਸਾਡੇ ਨਾਲ ਨੇ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਜੀ?
ਰਮੇਸ਼।
ਰਮੇਸ਼ ਜੀ, ਮੈਂ ਗੱਲ ਕਰ ਲਵਾਂ, ਜਿਹੜੀ ਡੋਰ ਤਿਆਰ ਕੀਤੀ ਜਾ ਰਹੀ ਆ, ਇਹ ਕਿਹੜੀ ਡੋਰ ਹੈ ਜੀ?
ਇਹ ਵਰਧਮਾਨ ਦਾ ਧਾਗਾ ਜੀ, 12 ਤਾਰ।
ਹਾਂਜੀ।
ਹਾਂਜੀ।
ਇਹ ਧਾਗੇ ਨੂੰ ਜਿਹੜਾ ਤੁਸੀਂ ਤਿਆਰ ਕਰਦੇ ਹੋ, ਇਹ ਪਹਿਲਾਂ ਤੁਸੀਂ ਇਹ ਦੱਸ ਦਿਓ ਵੀ ਤੁਹਾਡੇ ਹੱਥ ਵਿੱਚ ਜਿਹੜਾ ਪਾਇਆ ਵਾ ਵਾਈਟ ਵਿੱਚ, ਇਹ ਕੀ ਹੈ ਜੀ?
ਇਹ ਜੀਨ ਦਾ ਕੱਪੜਾ ਜੀ, ਨਾਲ ਉੱਤੇ ਧਾਗਾ ਲਪੇਟਿਆ ਤਾਂ ਕਿ ਕੱਲਾ ਕੱਲਾ ਲੜ ਨਾ ਮਾਂਝਾ ਲੱਗ ਜਾਵੇ ਪਿੱਛੇ ਸਾਰਿਆਂ ਨੂੰ।
ਅੱਛਾ ਜੀ।
ਹਾਂਜੀ, ਇਸ ਕਰਕੇ ਆਪਣੀ ਸੇਫਟੀ ਵਾਸਤੇ ਵੀ ਹੈ ਤੇ ਮਾਂਝਾ ਲਾਉਣ ਵਾਸਤੇ ਵੀ ਹੈ ਜੀ।
ਤੇ ਜਿਹੜਾ ਹੱਥ ਵਿੱਚ ਬਲੈਕ ਤੁਸੀਂ ਪਕੜਿਆ ਹੋਇਆ, ਇਹਨੂੰ ਮਾਂਝਾ ਕਹਿੰਦੇ ਆ ਜੀ?
ਇਹਨੂੰ ਮਾਂਝਾ ਹੀ ਕਹਿੰਦੇ ਆ ਜੀ, ਹਾਂਜੀ।
ਠੀਕ ਹੈ ਜੀ। ਤੇ ਇਹ ਜਿਹੜਾ ਤੁਹਾਡੀ ਜਿਹੜੀ ਮਾਂਝਾ ਤੁਸੀਂ ਕਿੰਨੇ ਟਾਈਮ ਵਿੱਚ ਜਿਹੜਾ ਤੁਹਾਡਾ ਤਿਆਰ ਹੁੰਦਾ ਤੇ ਕਿੰਨੇ ਟਾਈਮ ਵਿੱਚ ਜਿਹੜੀ ਤੁਹਾਡੀ ਇਹ ਲੱਗਦੀ ਆ?
ਮਾਂਝਾ ਸਾਡਾ 2 ਘੰਟੇ ਤਿਆਰ ਕਰਦੇ ਜੀ ਦਾ ਜੀ, ਚਰਖੜੀ ਲਪੇਟ ਕੇ।
ਹਾਂਜੀ।
ਇੱਕ ਨੜੇ ਨੂੰ।
ਹਾਂਜੀ।
ਹਾਂਜੀ।
ਭਾਜੀ, ਦੇਖਿਆ ਜਾਵੇ ਜਿਹੜੀ ਅੱਜ ਕੱਲ੍ਹ ਲੋਕਾਂ ਦੇ ਵਿੱਚ ਕਰੇਜ਼ ਹਲੇ ਵੀ ਬੱਚਿਆਂ ਵਿੱਚ, ਨੌਜਵਾਨਾਂ ਵਿੱਚ ਹੈਗਾ ਵਾ ਕਿ ਜਿਹੜਾ ਅਸੀਂ ਡੋਰ ਲੈਣੀ ਆ ਤਾਂ ਚਾਈਨਾ ਡੋਰ ਹੀ ਲੈਣੀ ਆ, ਉਹ ਬੈਸਟ ਮੰਨੀ ਜਾਂਦੀ ਆ।
ਚਾਈਨਾ ਡੋਰ ਅੱਜ ਕੱਲ੍ਹ ਫੇਲ ਹੋ ਗਈ ਹੈ ਜੀ। ਚਾਈਨਾ ਡੋਰ ਅੱਜ ਕੱਲ੍ਹ ਕੱਚੀ ਆਉਣ ਲੱਗ ਗਈ ਆ ਹੁਣ। ਹਾਂਜੀ।
ਜਿਹੜੀ ਤੁਹਾਡੀ ਡੋਰ ਆ, ਤੁਹਾਡੀ ਡੋਰ ਚਾਈਨਾ ਦੇ ਮੁਤਾਬਕ?
ਸਾਡੀ ਡੋਰ ਦੇਖੋ, ਚਾਈਨਾ ਵਰਧਮਾਨ ਨੇ ਧਾਗਾ ਹੀ ਇਸ ਬੇਸ ਵਧੀਆ ਕੱਢਿਆ ਵਾ ਕਿ ਚਾਈਨਾ ਡੋਰ ਨੂੰ ਮਾਰ ਮਾਰ ਦੇਵੇ।
ਹਾਂਜੀ।
ਇਹ ਸਾਡੀ ਡੋਰ ਚਾਈਨਾ ਡੋਰ ਨੂੰ ਕੱਟ ਦੇਗੀ ਜੀ।
ਅੱਛਾ ਜੀ।
ਹਾਂਜੀ।
ਇਹ ਮੁਕਾਬਲਾ ਕਹਿ ਸਕਦੇ ਆ ਇਸ ਵਾਰ?
ਮੁਕਾਬਲਾ ਕਰ ਸਕਦੇ ਜੀ, ਸ਼ਰਤ ਲਾ ਕੇ ਮੁਕਾਬਲਾ ਕਰ ਸਕਦੇ ਜੀ ਇਹਦੇ ਨਾਲ।
ਹਾਂਜੀ। ਜੇ ਮੁਕਾਬਲਾ ਹੁੰਦਾ ਵਾ ਤਾਂ ਕਹਿਣ ਦਾ ਮਤਲਬ ਜਿਹੜੀ ਆਪਣੀ ਪੰਜਾਬ ਦੀ ਡੋਰ ਹੀ ਆ, ਉਹ ਮੰਨੀ ਜਾਊਗੀ ਵੀ ਜਿਹੜੀ
ਹਾਂਜੀ ਹਾਂਜੀ, ਇਹੀ ਡੋਰ ਮੰਨੀ ਜਾਏਗੀ ਜੀ ਸਾਡੀ 12 ਤਾਰ।
ਹਾਂਜੀ। ਤੇ ਭਾਜੀ, ਜੇ ਆਪਾਂ ਜਿਹੜੀ ਡੋਰ ਦੀ ਗੱਲ ਕਰਦੇ ਆ, ਇਹ ਜਿਹੜੀ ਡੋਰ ਆ ਤੁਹਾਡੇ ਜਿਹੜੀ ਚਾਈਨਾ ਡੋਰ ਦੇ ਮੁਤਾਬਕ ਇਹਦਾ ਰੇਟ ਵਾਈਜ਼ ਗੱਲ ਕਰ ਲਈਏ ਜੀ।
ਰੇਟ ਦਾ ਤੇ ਫਰਕ ਪੈਂਦਾ ਜੀ, ਕਿਉਂਕਿ ਧਾਗੇ ਮਹਿੰਗੇ ਆ ਪਿੱਛੋਂ।
ਹਾਂਜੀ।
ਵਰਧਮਾਨ ਮਿੱਲ ਨੇ ਜਿਹੜੇ ਕੱਢੇ ਧਾਗੇ ਮਹਿੰਗੇ ਆ, ਇਸ ਕਰਕੇ ਸਾਡੀ ਡੋਰ ਥੋੜ੍ਹੀ ਮਹਿੰਗੀ ਪੈਂਦੀ ਹੈ, ਲੇਕਿਨ ਹੈ ਬੈਸਟ।
ਠੀਕ ਹੈ।
ਹੈ ਬੈਸਟ ਡੋਰ।
ਠੀਕ ਹੈ। ਇੱਕ ਭਾਜੀ ਹੋਰ ਨੇ ਸਾਡੇ ਨਾਲ, ਉਹ ਚਰਖੜੀ ਲਪੇਟ ਰਹੇ ਆ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਭਾਜੀ?
ਭਾਈ, ਵਿੱਕੀ ਨਾਮ ਹੈ ਜੀ ਮੇਰਾ।
ਵਿੱਕੀ ਭਾਜੀ, ਚਰਖੜੀ ਤੁਸੀਂ ਤਿਆਰ ਆ, ਲਾਸਟ ਵਿੱਚ ਤੁਹਾਡਾ ਹੀ ਰੋਲ ਆ ਜਿਹੜਾ ਤੁਸੀਂ ਚਰਖੜੀ, ਮਤਲਬ ਜਿਹੜੀ ਡੋਰ ਤਿਆਰ ਹੁੰਦੀ ਆ, ਉਸ ਤੋਂ ਬਾਅਦ ਤੁਸੀਂ ਕਵਰ ਕਰਦੇ ਹੋ।
ਹਾਂਜੀ ਹਾਂਜੀ, ਤੇ ਜਿੰਨੇ ਮੈਂ ਲੈਣਾ ਸਾਰੀ ਤਿਆਰ ਕਰ ਦੇਣੀ, ਮਾਂਝਾ ਮੂੰਝਾ ਲਾ ਕੇ ਬਾਅਦ ਚ ਆਪਾਂ ਚਰਖੜੀ ਤੇ ਲਪੇਟ ਕੇ ਰੈਡੀ ਕਰ ਦੇਣੀ ਹੈ।
ਇਹ ਜਿਹੜੇ ਦੇਖਿਆ ਜਾਵੇ ਕਿੰਨੀ ਚਰਖੜੀ ਵਿੱਚ ਡੋਰ ਆ ਜਾਂਦੀ ਆ?
ਇਹ ਚਰਖੜੀ ਦੇ ਹਿਸਾਬ ਹੋ ਜਾਂਦਾ, ਇੱਕ ਨੜੇ ਦੀ, ਦੋ ਨੜੇ ਦੀ, ਤਿੰਨ ਦੀ, ਚਾਰ ਦੀ, ਅਲੱਗ-ਅਲੱਗ ਹੁੰਦਾ, ਜਿੰਨੇ ਨੜੇ ਤੁਸੀਂ ਲੈਣੇ ਆ ਜਾਂ ਇੱਕ ਦੇ, ਦੋ ਦੇ।
ਪਰ ਅੱਜ ਕੱਲ੍ਹ ਵੀ ਕਾਫੀ ਕਰੇਜ਼ ਆ ਜਿਹੜੇ ਉਹ ਚਾਈਨਾ ਡੋਰ ਦਾ ਹੀ ਮੰਨਿਆ ਜਾਂਦਾ।
ਚਾਈਨਾ ਦਾ ਭਾਜੀ ਬੰਦ ਹੀ ਨਹੀਂ ਹੁੰਦਾ ਪਿਆ। ਪਿਛਲੇ ਸਾਲ ਥੋੜ੍ਹਾ ਫਰਕ ਪਿਆ ਸੀ, ਐਤਕੀ ਫੇਰ ਉਹੀ ਹਾਲ ਹੋ ਗਿਆ ਵਾ।
ਹਾਂਜੀ।
ਹੁਣ ਫੇਰ ਮਿਲਦੇ ਪਏ ਗੱਟੂ। ਪਿਛਲੇ ਸਾਲ, ਹਾਂਜੀ।
ਚਾਈਨਾ ਡੋਰ ਬੰਦ ਹੋਣੀ ਚਾਹੀਦੀ ਆ?
ਹੋਣੀ ਚਾਹੀਦੀ ਜੀ, ਬੰਦ ਹੋਣੀ ਚਾਹੀਦੀ, ਨੁਕਸਾਨ ਬਹੁਤ ਆ ਜੀ ਇਹਦਾ, ਡੋਰ ਦਾ।
ਦੁਕਾਨਦਾਰ ਦੇ ਮਾਲਕ ਕੋਲ ਪਹੁੰਚੇ ਆ। ਸਰ, ਕੀ ਨਾਮ ਹੈ ਜੀ?
ਸੁਰਿੰਦਰ ਕੁਮਾਰ ਜੀ।
ਸੁਰਿੰਦਰ ਜੀ, ਕਿਹੜੀ ਜਗ੍ਹਾ ਤੁਹਾਡੀ ਦੁਕਾਨ ਆ ਜੀ?
ਸਾਡੀ ਦੁਕਾਨ ਦਰੇਸੀ ਗਰਾਊਂਡ ਦੇ ਅੰਦਰ ਹੈ ਜੀ, ਭੋਲੇਨਾਥ ਦੇ ਮੰਦਰ ਦੇ ਸਾਹਮਣੇ ਬਿਲਕੁਲ। ਕੁੰਤ ਪ੍ਰਕਾਸ਼ ਲੋੜੀਆ ਨਾਂ ਤੇ ਸਾਡੀ ਦੁਕਾਨ ਮਸ਼ਹੂਰ ਹੈ।
ਤੇ ਕਿੰਨੇ ਟਾਈਮ ਤੋਂ ਜਿਹੜੀ ਤੁਸੀਂ ਡੋਰ ਦਾ ਕੰਮ ਕਰਦੇ ਪਏ ਹੋ?
ਅਸੀਂ 57 ਸਾਲ ਹੋ ਗਏ ਮਨ ਡੋਰ ਦਾ ਕੰਮ ਕਰਦੇ ਨੂੰ।
ਅੱਛਾ ਜੀ। ਤੇ ਜੇ ਦੇਖਿਆ ਜਾਵੇ ਜਿਹੜੀ ਚਾਈਨਾ ਡੋਰ ਆ, ਅੱਜ ਕੱਲ੍ਹ ਯੂਥ ਵਿੱਚ ਕਾਫੀ ਕਰੇਜ਼ ਆ ਜਿਹੜਾ ਚਾਈਨਾ ਡੋਰ ਦਾ ਮੰਨਿਆ ਜਾਂਦਾ।
ਨਹੀਂ ਜੀ,
ਜਿਹੜੀ ਚਾਈਨਾ ਡੋਰ ਆ ਉਹ ਬੈਸਟ ਮੰਨੀ ਜਾਂਦੀ ਹੈ, ਜਿਹੜੀ ਤੁਹਾਡੀ ਨੋਰਮਲ ਡੋਰ ਆ ਕਹਿੰਦੇ ਯਾਰ ਉਹ ਸਹੀ ਨਹੀਂ ਹੈਗੀ।
ਨਹੀਂ ਜੀ, ਮੇਰੀ ਨੋਰਮਲ ਡੋਰ ਹੈ ਜਿਹੜੀ। ਇੱਥੇ ਮੇਰੇ ਨਾਲ ਚੈਨ ਵਾਲੇ ਆ ਜਾਣ, ਸ਼ਰਤ ਲਾ ਲੈਣ, ਮੈਂ ਉਹਨਾਂ 20 ਪਤੰਗ ਕਰ ਦਾਂਗਾ, ਇੱਕ ਪਤੰਗ ਨਾ। ਮੇਰੇ ਗੋਲਡ ਦੀ ਹੱਥ ਦਾ ਧਾਗਾ ਹੈ, ਜਿਹੜਾ ਚੈਨਲ ਨੂੰ ਨਾਲ ਨਹੀਂ ਲੱਗਣ ਦਿੰਦਾ।
ਭਾਜੀ, ਜਿਹੜੀ ਚਾਈਨਾ ਡੋਰ ਆ ਇਹ ਆਪਾਂ ਮਰਡਰ ਕਹਿ ਸਕਦੇ ਹਾਂ, ਕਿਉਂਕਿ ਪੰਛੀਆਂ ਦੀ ਜਿਹੜੀ ਗਰਦਨ ਕੱਟੀ ਜਾਂਦੀ ਆ, ਇਨਸਾਨਾਂ ਦੀ ਗਰਦਨ ਕੱਟੀ ਜਾਂਦੀ
ਉਹਦੇ ਜਿਹੜਾ ਇੱਕ ਆ ਜਾਵੇ ਵੀ 30-40 ਹਜ਼ਾਰ ਰੁਪਇਆ ਲੱਗ ਜਾਂਦਾ, ਕਿਉਂਕਿ ਇਹਦੇ 'ਚ ਲੋਹੇ ਦਾ ਬੜੋਚਾ ਅਸੀਂ ਕੱਚ ਨਾਲ ਲਾਉਂਦੇ ਆ। ਸਾਡਾ ਚੀਰਾ ਆ ਜਾਵੇ 2 ਮਿੰਟ 'ਚ ਠੀਕ ਆ ਜਾਂਦਾ, ਟੇਪ ਲਾਓ ਜਾਂ ਬੈਂਡੇਜ ਲਾਓ।
ਜਿਹੜੀ ਤੁਸੀਂ ਜਿਹੜੀ